ਫਿਲੌਰ ਦੇ ਅਕਲਪੁਰ ਰੋਡ ਤੇ ਬਰਸਾਤ ਦੇ ਪਾਣੀ ਤੋਂ ਤੰਗ ਆ ਚੁੱਕੇ ਦੁਕਾਨਦਾਰਾਂ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਇਸ ਸਮੱਸਿਆ ਨੂੰ ਲੈ ਕੇ ਉਹ ਕਈ ਸਾਲਾਂ ਤੋਂ ਪਰੇਸ਼ਾਨ ਨੇ। ਉਹਨਾਂ ਆਖਿਆ ਕਿ ਜਿਸ ਸਮੇਂ ਵੀ ਮੀਂਹ ਪੈਂਦਾ ਹੈ ਤਾਂ ਉਸ ਸਮੇਂ ਹੀ ਉਹਨਾਂ ਦੀਆਂ ਮੁਸ਼ਕਲਾਂ ਵਿੱਚ ਭਾਰੀ ਵਾਧਾ ਹੋ ਜਾਂਦਾ ਹੈ ਤੇ ਇਸ ਬਾਰਿਸ਼ ਦਾ ਪਾਣੀ ਦੁਕਾਨਾਂ ਅੰਦਰ ਦਾਖਲ ਹੋ ਜਾਂਦਾ ਹੈ। ਉਹਨਾਂ ਆਖਿਆ ਕਿ ਉਹਨਾਂ ਵੱਲੋਂ ਇਸ ਸੰਬੰਧੀ ਕਈ ਵਾਰ ਨਗਰ ਕੌਂਸਲ ਫਿਲੌਰ ਦੇ ਅਧਿਕਾਰੀਆਂ ਨੂੰ ਵੀ ਦੱਸਿਆ ਜਾ ਚੁੱਕਾ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਉਹਨਾਂ ਆਖਿਆ ਕਿ ਉਕਤ ਜਗ੍ਹਾ ਤੇ ਇੰਟਰਲੌਕ ਦੀ ਜ਼ਰੂਰਤ ਹੈ, ਪਰ ਨਗਰ ਕੌਂਸਲ ਜਿਸ ਜਗ੍ਹਾ ਤੇ ਇੰਟਰਲੌਕ ਦੀ ਜ਼ਰੂਰਤ ਨਹੀਂ ਹੈ, ਉਸ ਜਗ੍ਹਾ ਤੇ ਇੰਟਰਲੌਕ ਲਗਾ ਰਹੀ ਹੈ। ਉਹਨਾਂ ਨਾਲ ਹੀ ਵਾਰਡ ਕੌਂਸਲਰ ਉੱਪਰ ਵੀ ਇਸ ਸਮੱਸਿਆ ਦਾ ਹੱਲ ਨਾ ਕਰਨ ਦੇ ਦੋਸ਼ ਲਗਾਏ। ਉਹਨਾਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਉਚਿਤ ਹੱਲ ਕੀਤਾ ਜਾਵੇ।
ਵੀ ਜੀ ਇਦਾਂ ਗੱਲ ਆ, ਅਸੀਂ ਕਈ ਵਾਰੀ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਮਹਿੰਦਰਪਾਲ ਜੀ, ਇਹਨਾਂ ਦੇ ਕੋਲ ਵੀ ਦੋ ਤਿੰਨ ਵਾਰੀ ਗਏ ਆ ਵੀ ਭਾਈ ਸਾਡੀ ਇਹ ਪੱਚੀ ਤੀਹ ਦੁਕਾਨਾਂ, ਇਹਦੇ ਮੂਹਰੇ ਇੰਟਰਲੋਕ ਲਗਵਾਈ ਜਾਵੇ। ਤੇ ਜਦੋਂ ਵੀ ਬਰਸਾਤ ਹੁੰਦੀ ਆ ਤੇ ਸਾਡੇ ਮੂਹਰੇ ਪਾਣੀ ਖੜ ਜਾਂਦਾ, ਪਾਣੀ ਖੁਦ ਸਾਡੀਆਂ ਦੁਕਾਨਾਂ ਦੇ ਅੰਦਰ ਵੜ ਜਾਂਦਾ। ਅਸੀਂ ਲੈ ਲੈ ਮੱਗ ਤੇ ਅੰਦਰੋਂ ਪਾਣੀ ਕੱਢਦੇ ਆ। ਬਹੁਤ ਬੁਰਾ ਹਾਲ ਹੈ ਜੀ। ਠੀਕ ਹੈ ਜੀ, ਜਿੱਥੇ ਤਾਂ ਇੰਟਰਲੋਕ ਲੱਗਣੀ ਚਾਹੀਦੀ ਉੱਥੇ ਲੱਗੀ ਨਹੀਂ। ਜਿੱਥੇ ਅੱਜ ਕੱਲ੍ਹ ਪਸ਼ੂ ਅਤੇ ਕੂੜਾ ਸੱਟਦੇ ਆ, ਪਸ਼ੂ ਚਰਦੇ ਆ, ਉੱਥੇ ਇੰਟਰਲੋਕ ਲਵਾਈ ਆ। ਜਿੱਥੇ ਇਨਸਾਨ ਵੱਸਦੇ ਆ, ਅਸੀਂ ਲੋਕ ਬਰਸਾਤ ਦੇ ਵਿੱਚ ਰਹਿੰਦੇ ਆ। ਮੱਛਰ ਸਾਡੇ ਪੈਦਾ ਹੁੰਦਾ ਉੱਥੇ ਹੈ, ਪਾਣੀ ਸਾਡੇ ਖੜਦਾ ਉੱਥੇ। ਅਸੀਂ ਕੋਲੋਂ ਮੰਗਾ ਮੰਗਾ ਟਰੈਲੀਆਂ ਉੱਥੇ ਸੁੱਟੀਆਂ, ਮੌਕਾ ਤੁਸੀਂ ਦਿਖਾ ਵੀ ਸਕਦੇ ਆ। ਅੱਜ ਵੀ ਬ- ਟਰੈਲੀ ਮੰਗਾਈ ਆ ਤੇ ਕੱਲ੍ਹ ਸੁਕਾਉਣੀ ਆ, ਇੱਟਾਂ ਪੜ ਕੇ ਸ਼ਾਇਦ ਉੱਚੀਆਂ ਕਰਵਾਈਏ ਕਰਕੇ ਸਾਡੀ ਇੱਥੇ ਕੋਈ ਵੀ ਸੁਣਵਾਈ ਨਹੀਂ ਹੁੰਦੀ ਆ। ਅਸੀਂ ਕਈ ਵਾਰੀ ਗਏ ਆ ਨਗਰ ਕੌਂਸਲ ਦੇ ਕੋਲ, ਈਓ ਸਾਹਿਬ ਕੋਲ ਵੀ ਗਏ ਆ, ਕਈ ਵਾਰੀ ਮੰਗ ਰੱਖੀ ਆ, ਨਗਰ ਕੌਂਸਲ ਦੇ ਪ੍ਰਧਾਨ ਦੇ ਕੋਲ ਵੀ ਗਏ ਆ। ਇਹਨਾਂ ਮੇਰੇ ਪਹਿਲੇ ਮੇਰੇ ਇੱਕ ਦੋਸਤ ਨੇ ਜ਼ਿਕਰ ਕੀਤਾ ਜਾਂ ਆਪਣੇ ਪ੍ਰਧਾਨ ਜੀ ਐਮਸੀ ਹੋਣਾ ਦਾ, ਯਸ਼ਪਾਲ ਗਿੰਡੇ ਹੋਣਾ ਦਾ, ਉਹਨਾਂ ਦੇ ਕੋਲ ਵੀ ਦੱਸਿਆ ਵੀ ਭਾਈ ਸਾਡੀਆਂ ਪੱਚੀ ਤੀਹ ਦੁਕਾਨਾਂ ਨੂੰ ਬਹੁਤ ਹੀ ਮੁਸ਼ਕਲ ਆਉਂਦੀ ਆ ਤੇ ਕੋਈ ਸਾਡੀ ਇੱਥੇ ਸੁਣਵਾਈ ਨਹੀਂ ਹੁੰਦੀ ਆ। ਹਰੇਕ ਵਾਰੀ ਸਾਡੇ ਕੋਲ ਉਲਝਾ ਉਲਝਾ ਕੇ ਵੋਟਾਂ ਲੈ ਜਾਂਦੇ ਆ, ਕਦੀ ਐਮਐਲਏ ਦੀਆਂ, ਕਦੀ ਐਮਪੀ ਦੀਆਂ, ਵੀ ਭਾਈ ਸਾਨੂੰ ਵੋਟਾਂ ਪਾਓ ਤੇ ਅਸੀਂ ਤੁਹਾਡਾ ਕੰਮ ਕਰਾਂਗੇ। ਵੋਟਾਂ ਕਈ ਵਾਰੀ ਪਾਈਆਂ, ਕਈ ਵਾਰ ਜਿੱਤੇ, ਪਰ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ।
ਇਹ ਜਿਹੜਾ ਅਸੀਂ ਸਮੱਸਿਆ ਰੱਖੀ, ਕਈ ਸਾਲਾਂ ਤੋਂ ਰੱਖੀ ਹੋਈ ਆ।
ਅੱਛਾ ਜੀ।
ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੇ ਆਪਣੇ ਮੋਬਾਈਲ ਦੇ ਉੱਪਰੋਂ ਪਹਿਲਾਂ ਪਾਈਆਂ ਇਹਨਾਂ ਨੇ ਵੀਡੀਓ ਵੀਡੀਓ ਪਾਈਆਂ ਇਹਨਾਂ ਨੇ, ਉਹਦਾ ਕੋਈ ਹੱਲ ਨਹੀਂ ਹੋਇਆ।
ਇਸ ਦਾ ਤੁਹਾਨੂੰ ਇਸ ਸਮੱਸਿਆ ਤੋਂ ਤੰਗ ਆਉਂਦਿਆਂ ਨੂੰ
ਇਹ ਤਾਂ ਘੱਟੋ ਪੰਜ ਸਾਲ ਹੀ ਹੋ ਗਏ ਇਹ ਇਹਨਾਂ ਨੂੰ ਪਾਉਂਦੇ ਪਾਉਂਦੇ ਬੁਰਾ ਅੱਜ ਕਰਦੇ। ਕਦੇ ਉਹਨਾਂ ਕੋਲ ਜਾਈਦਾ, ਪੰਦਰਾਂ ਦਿਨ ਸਾਨੂੰ ਟਾਈਮ ਦਿਓ, ਕਿ ਦੂਜੇ ਕੋਲ ਜਾਂਦੇ, ਦਸ ਦਿਨ ਸਾਨੂੰ ਟਾਈਮ ਦਿਓ, ਹੁਣ ਇਹ ਹੋ ਜਾਊਗਾ। ਕਿਤੇ ਆਮ ਪਾਰਟੀ ਵਾਲਿਆਂ ਨੂੰ ਕਹੀਦਾ, ਨਹੀਂ ਨਹੀਂ ਤੁਸੀਂ ਚਲੋ ਜੀ ਉੱਥੇ ਸਾਡੇ ਦਫ਼ਤਰ ਚਲੋ, ਉੱਥੇ ਹੀ ਕੰਮ ਕਰਦੇ ਆ। ਹੈਂ ਜੇ ਹੋਰ ਕੇ ਪਾਰਟੀ ਜੇ ਇਹ ਉਹ ਜੇ ਗਿੰਡੇ ਕੋਲ ਜਾਂਦੇ ਆ ਵਾਰਡ ਨੰਬਰ ਦੋ, ਉਹ ਨਹੀਂ ਜੇ ਉਹ ਪ- ਨਹੀਂ ਕਰਨਗੇ, ਮੇਰੇ ਕੋਲ ਆ ਜਾਓ, ਅਸੀਂ ਕਰਨਗੇ। ਅਸੀਂ ਤੰਗ ਹੋ ਚੁੱਕੇ ਆ ਇਸ ਵੇਲੇ, ਜਿੰਨੇ ਵੀ ਹੈਗੇ ਸਾਰੇ ਤੰਗ ਹੋ ਚੁੱਕੇ ਆ। ਸਮੱਸਿਆ ਤਾਂ ਕੋਈ ਆਉਂਦੀ, ਜਨਾਨੀ ਬੱਚਾ ਡਿੱਗਦੇ ਆ, ਦੇਖੋ ਕਿੰਨੇ ਟੋਏ ਆ, ਕੀ ਹਾਲ ਆ ਦੁਕਾਨਾਂ ਵਾਲਿਆਂ ਦੇ, ਆਪਣੇ ਆਪਣੀ ਮਿੱਟੀ ਸੱਟ ਕੇ ਬੁਰਾ ਦੁਕਾਨਾਂ ਦੇ ਵਿੱਚ ਪਾਣੀ ਵੜ ਰਿਹਾ। ਕੋਈ ਬੁਰੇ ਹਾਲਾਤ ਆ ਇਹਨਾਂ ਦੇ, ਇਹਨਾਂ ਬੁਰੇ ਹਾਲਾਤ ਹੈ ਸਰਕਾਰਾਂ ਦੇ, ਇਹਨਾਂ ਦੇ ਪ੍ਰਧਾਨਾਂ ਦੇ। ਚਲੋ ਕੋਈ ਇੱਥੇ ਦਾ ਪ੍ਰਧਾਨ ਆ, ਚਲੋ ਸਭ ਤੋਂ ਪਹਿਲ ਉਹਨੂੰ ਲੈਣੀ ਚਾਹੀਦੀ ਵੀ ਆਹ ਕੰਮ ਪਹਿਲਾਂ ਸਭ ਤੋਂ ਪਹਿਲਾਂ ਮੈਂ ਕਰਾਵਾਂ, ਜਦ ਕਿ ਉਹਨਾਂ ਦੇ ਕੋਈ ਖਾਜ ਹੀ ਨਹੀਂ ਹੈਗੀ ਕੋਈ ਵੀ ਕੰਮ ਦੇ ਉੱਪਰ, ਕੋਈ ਇਹੋ ਜਿਹਾ ਹੈ ਹੀ ਨਹੀਂ ਕੋਈ ਉਹਨਾਂ ਨੂੰ ਵੀ ਕੰਮ ਕਰਾ ਲਈਏ ਕੀ ਕਰਨਾ।
ਉਹਨਾਂ ਦੇ ਤੱਕ ਨਹੀਂ ਸਰ?
ਨਹੀਂ ਨਹੀਂ, ਕੋਈ ਨਹੀਂ, ਉਹਨੂੰ ਜੂੰ ਨਹੀਂ ਸਰਕਦੀ, ਕੋਈ ਵੀ ਨਹੀਂ ਹੈਗਾ। ਬੁਰੇ ਹਾਲਾਤ ਹੋਏ ਆ ਇੱਥੇ ਦੇ।
ਉਧਰ ਜਦੋਂ ਇਸ ਬਾਬਤ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਦਾ ਟੈਂਡਰ ਪਾਸ ਹੋ ਚੁੱਕਾ ਹੈ ਤੇ ਹੁਣ ਦੇਖਦੇ ਹਾਂ ਕਿ ਠੇਕੇਦਾਰ ਇਸ ਕੰਮ ਦੀ ਸ਼ੁਰੂਆਤ ਕਦੋਂ ਕਰਦਾ ਹੈ।
ਅਕਲਪੁਰ ਰੋਡ ਤੇ ਕੋਈ ਕਰੀਬ ਕਰੀਬ ਸੌ ਸਵਾ ਫੁੱਟ ਸੌ ਫੁੱਟ ਦਾ ਏਰੀਆ ਆ, ਜਿੱਥੇ ਇੰਟਰਲੌਕ ਨਹੀਂ ਲੱਗੀ ਹੋਈ। ਇਹ ਇੰਟਰਲੌਕ ਦਾ ਕੰਮ ਜਿਹੜਾ ਠੈ- ਟੈ- ਜਿਹੜਾ ਟੈਂਡਰ ਜਿਹੜਾ ਹੋ ਚੁੱਕਾ ਆ, ਠੇਕੇਦਾਰ ਨੂੰ ਅਲਾਟ ਆ। ਪਹਿਲਾਂ ਕੁਛ ਆ ਚੋਣ ਜਾਬਤੇ ਲੱਗੇ ਰਹੇ ਉਹਦੇ ਕਰਕੇ, ਤੇ ਹੁਣ ਕੁਛ ਆ ਪੰਦਰਾਂ ਅਗਸਤ ਦੀਆਂ ਛੁੱਟੀਆਂ ਕਰਕੇ ਇਹ ਕੰਮ ਸ਼ੁਰੂ ਨਹੀਂ ਹੋਇਆ। ਵੈਸੇ ਇਹਦੇ ਵਿੱਚ ਨਾ ਤਾਂ ਨਗਰ ਕੌਂਸਲ ਦੀ ਕੋਈ ਗਲਤੀ ਆ ਤਾਂ ਨਾ ਕਿਸੇ ਠੇਕੇਦਾਰ ਦੀ ਹੈ। ਇਹ ਜਿਹੜੀ ਦੁਕਾਨਦਾਰਾਂ ਦੀਆਂ ਦੁਕਾਨਾਂ ਆਲਰੇਡੀ ਪਹਿਲਾਂ ਹੀ ਨੀਵੀਆਂ ਇਹਨਾਂ ਨੇ ਖਰੀਦੀਆਂ ਆ, ਕਿਉਂਕਿ ਉਹ ਚੁੱਕ ਉੱਚੀਆਂ ਨਹੀਂ ਚੁੱਕੀਆਂ। ਉੱਚੀਆਂ ਚੁੱਕਣ ਦਾ ਕੰਮ ਜਿਹੜਾ ਹੈ ਕਿ ਨਗਰ ਕੌਂਸਲ ਦਾ ਨਹੀਂ ਹੈਗਾ। ਨਗਰ ਸ- ਕੌਂਸਲ ਦਾ ਕੰਮ ਜਿਹੜਾ ਇਹ ਮੋਹਰੇ ਇਹਨਾਂ ਨੂੰ ਇੰਟਰਲੋਕ ਲਾ ਕੇ ਦੇਣ ਦਾ ਆ। ਅਸੀਂ ਤਾਂ ਟੈਂਡਰ ਪਾਸ ਹੋਇਆ, ਜਿੱਦਣ ਵੀ ਆ ਛੁੱਟੀਆਂ ਨਿਕਲੀਆਂ ਹੁਣ ਦੋ ਚਾਰ ਦਿਨ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰ ਦਾਂਗੇ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਜਿਸ ਤਰ੍ਹਾਂ ਇਹ ਦੁਕਾਨਾਂ ਦੇ ਨਾਲ ਨਾਲ ਉਹਨਾਂ ਨੂੰ ਨਾਲੀ ਚਾਹੀਦੀ ਹੈ, ਜਿਹੜਾ ਪਾਣੀ ਪਾਣੀ ਦਾ-
ਨਹੀਂ, ਨਾਲੀ ਨਾ- ਨਾਲੀ ਅਸੀਂ ਬਣਾ ਦਾਂਗੇ। ਨਾਲੀ ਅਸੀਂ ਦੁਕਾਨਾਂ ਦਾ ਨਹੀਂ, ਦੋ ਦੋ ਫੁੱਟ ਨੀਵੀਆਂ, ਅਸੀਂ ਦੋ ਫੁੱਟ ਪ- ਨਾਲੀ ਨੀਵੀਂ ਬਣਾ ਕੇ ਉਹ ਕਿੱਥੇ ਨੂੰ ਜਾਵਾਂਗੇ? ਔਰ ਇਹ ਆਪਣੀਆਂ ਦੁਕਾਨਾਂ ਵੀ ਬੇਨਤੀ ਇਹਨਾਂ ਨੂੰ ਇਹ ਉੱਚੀਆਂ ਕਰਨ ਤੇ ਤਾਂ ਕਿ ਅਸੀਂ ਪਾਣੀ ਜਿਹੜਾ ਹੈ, ਜਿਹੜੀ ਪਹਿਲੀ ਨਾਲੀ ਬਣੀ ਹੋਈ ਆ ਉਹਦੇ ਲੈਵਲ ਨਾਲ ਉਹਦੇ ਵਿੱਚ ਬਣਾ ਕੇ ਨਾਲੀ ਬਣਾ ਕੇ ਪਾ ਸਕੀਏ।
ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।